ਨਰਿੰਦਰ ਮੋਦੀ ਹਾਏ ਹਾਏ, ਦੇਸ਼ ਦਾ ਪ੍ਰਧਾਨ ਮੰਤਰੀ ਮੁਰਦਾਬਾਦ, ਦੇਸ਼ ਦਾ ਪ੍ਰਧਾਨ ਮੰਤਰੀ ਮੁਰਦਾਬਾਦ, ਸਾਰੇ ਪਿੱਟੋ ਹਾਏ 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 ਹਾਏ। ਉਹ ਸਾਰੇ ਤੋਂ ਸਤਾਏ ਪਏ ਹੋਏ ਲੋਕ, ਜਿਹੜੇ ਰੋਜ਼ ਉਹਨੇ ਰੇਹੜੀ ਦੇ ਪੈਸੇ ਨਹੀਂ ਬਣਦੇ, ਉਨੀ ਦਿਹਾੜੀ ਨਹੀਂ ਹੈਗੀ, ਜਿੰਨਾ ਇਹ ਮਹਿੰਗਾ ਹੋਇਆ ਹੋਇਆ, ਉਹਦੇ ਰੋਸ ਵਜੋਂ ਅਸੀਂ ਅੱਜ ਇੱਕ ਸਿਰਫ ਦੀਵਾ ਜਿਹਾ ਦਿਖਾਉਣ ਚੱਲੇ ਹਾਂ ਪੰਜਾਬ ਦੀ ਤੇ ਕੇਂਦਰ ਦੀ ਸਰਕਾਰ ਨੂੰ ਕਿ ਤੁਸੀਂ ਵਾਅਦੇ ਕੀਤੇ ਸੀ। ਸਿਮਰਤੀ ਇਰਾਨੀ ਸਾਬਕਾ ਮੰਤਰੀ ਕੇਂਦਰ ਦੀ, ਉਹਨੇ ਸਿਰ ਤੇ ਸਿਲੰਡਰ ਰੱਖ ਕੇ ਕਿਹਾ ਸੀ ਵੀ ਸਾਡੀ ਕਾਂਗਰਸ ਕਾਂਗਰਸ ਨੇ ਤੁਸੀਂ ਖਾ ਲਏ ਲੁੱਟ ਕੇ, ਮਹਿੰਗਾਈ 'ਚ ਕੇਰਾਂ ਸਾਡੀ ਸਰਕਾਰ ਆਉਣ ਤੋਂ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਲੋਕਾਂ ਨੂੰ ਇੱਕ ਇੱਕ ਬੰਦੇ ਨੂੰ ਰਾਹਤ ਮਿਲੂਗੀ। ਅੱਜ ਰਾਹਤ ਇਹੋ ਜਿਹੀ ਮਿਲ ਰਹੀ ਹੈ ਕਿ ਸਾਡੇ ਚੁੱਲ੍ਹੇ ਬੁਝੇ ਪਏ ਨੇ, ਘਰਾਂ 'ਚ ਲੜਾਈ ਪੈਂਦੀ ਹੈ। ਜੇ ਕੋਈ ਮੰਗਦਾ ਵੀ ਮੈਨੂੰ ਅੱਜ ਅੱਜ ਮੇਰਾ ਜੀ ਕਰਦਾ ਕਿ ਅੱਜ ਮੈਂ ਆਲੂਆਂ ਤੇ ਗਾਜਰਾਂ ਦੀ ਸਬਜ਼ੀ ਖਾਵਾਂ, ਉਹ ਕਹਿੰਦੇ ਲਿਆਈਏ ਕਿੱਥੋਂ? ਮਹਿੰਗਾਈ ਇੰਨੀ ਜ਼ਿਆਦਾ ਹੋਈ ਹੈ, ਸੌ ਸੌ ਰੁਪਈਏ, ਪੰਜਾਹ ਪੰਜਾਹ ਰੁਪਈਏ ਕਿਲੋ ਰੇਟ ਕਰਿਆ ਪਿਆ, ਜਿਹੜਾ ਸਾਡੀਆਂ ਜੇਬਾਂ ਤੋਂ ਪਹੁੰਚ ਤੋਂ ਬਾਹਰ ਹੋ ਗਿਆ। ਜਿਹਦੇ ਰੋਸ ਵਜੋਂ ਅੱਜ ਅਕਾਲੀ ਦਲ ਸੁਤੰਤਰ ਪਟਿਆਲਾ ਗੇਟ ਤੋਂ ਆਹ ਜਿਹੜਾ ਭਾਈਚਾਰਾ, ਇਹਨਾਂ ਦੀ ਆਵਾਜ਼ ਬਣ ਕੇ ਅਸੀਂ ਜਾ ਰਹੇ ਹਾਂ। ਅਸੀਂ ਆਸ ਕਰਦੇ ਹਾਂ ਕਿ ਮੀਡੀਆ ਰਾਹੀਂ ਸੁੱਤੀਆਂ ਸਰਕਾਰਾਂ ਨੂੰ, ਕੇਂਦਰ ਤੇ ਪੰਜਾਬ ਦੀ ਸਰਕਾਰ ਨੂੰ ਸਾਡੀ ਆਵਾਜ਼ ਸੁਣੂਗੀ, ਸੁਣ ਕੇ ਸਾਨੂੰ ਕੁਛ ਨਾ ਕੁਛ ਰਾਹਤ ਮਿਲੂਗੀ। ਇਹ ਅੱਜ ਨਾਅਰਾ ਲੈ ਕੇ ਚੱਲੇ।
ਜਿਵੇਂ ਵਿਅਕਤੀ ਪਹਿਲਾਂ ਦੇਖਦਾ ਹੁੰਦਾ ਮਹਿੰਗਾਈ ਆ, ਚਟਨੀ ਬਣਾ ਲਾ ਲੈ ਆ, ਉਹ ਵੀ ਸੁਣ ਲਈ।
ਜਿਹੜੀ ਚਟਨੀ ਵਾਲੀ ਤੁਸੀਂ ਗੱਲ ਕਰਦੇ ਹੋ, ਪੁਦੀਨਾ ਕਿੱਥੋਂ ਲਿਆਊਗਾ, ਧਨੀਆ ਕਿੱਥੋਂ ਲਿਆਊਗਾ, ਉਹ ਵੀ ਹੱਦ ਟੁੱਟ ਗਈ, ਜਿਹੜਾ ਕਿ ਸਾਡੇ ਆਮ ਹੋ ਜਾਂਦਾ ਸੀ। ਪਿਆਜ਼ ਕਿੱਥੋਂ ਪਾਊਗਾ? ਇਹਦੇ 'ਚ ਬਹੁਤ ਕੁਝ ਪੈਂਦਾ। ਲਸਣ ਬਿਨਾਂ ਨਹੀਂ ਬਣਦੀ। ਲਸਣ ਸਾਰੇ ਡਾਕਟਰ ਕਹਿੰਦੇ ਨੇ ਕਿ ਲਸਣ ਦਵਾਈ ਦਾ ਕੰਮ ਕਰਦਾ, ਪਰ ਉਹਨੂੰ ਲਊ ਚਾਰ ਸੌ ਰੁਪਏ ਕਿਲੋ ਕੌਣ? ਇਹਦੇ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ ਸੀ। ਸਰਕਾਰ ਲਵੇ ਜੇ ਨਹੀਂ ਇਹਦਾ ਕੋਈ ਸੁਝਾਅ ਹੈ, ਵਧੀਆ ਬੁੱਧੀਮਾਨ ਜਿਹੜੇ ਜਿਹੜੇ ਐਡੇ ਐਡੀਆਂ ਯੂਨੀਵਰਸਿਟੀਆਂ ਖੋਲ੍ਹੀਆਂ ਨੇ, ਉਹਨਾਂ ਤੋਂ ਰਾਏ ਲੈਣ ਵੀ ਕਿੰਨਿਆਂ ਜ਼ਿਲ੍ਹਿਆਂ 'ਚ ਲਸਣ ਬਜਾਇਆ ਜਾਵੇ, ਕਿੰਨਿਆਂ 'ਚ ਆਲੂ ਲਗਾਏ ਜਾਣ, ਜਿਹਦੇ ਨਾਲ ਲੋਕਾਂ ਨੂੰ ਰਾਹਤ ਮਿਲੇ। ਪਰ ਨੀਤ ਸਾਫ਼ ਚਾਹੀਦੀ ਹੈ ਲੀਡਰ ਦੀ। ਜਿਹੜਾ ਲੀਡਰ ਹੈ ਨਾ, ਜੇ ਉਹਦੀ ਨੀਤ ਸਾਫ਼ ਹੋ ਗਈ, ਆਹ ਲੋਕ ਕਦੇ ਵੀ ਸੜਕਾਂ ਤੇ ਨਹੀਂ ਆਉਣਗੇ।
ਤੁਹਾਡੀ ਰਾਏ ਮੁਤਾਬਕ ਮਹਿੰਗਾਈ ਤੇ ਠੱਲ ਪਾਉਣ ਲਈ ਕੀ ਹੋਣਾ ਚਾਹੀਦਾ, ਕੋਈ ਜਿਹੜਾ ਠੋਸ ਕਦਮ?
ਮੈਂ ਕਹਿ ਰਿਹਾ ਵੀ ਮਹਿੰਗਾਈ ਤੇ ਠੱਲ ਪਾਉਣ ਲਈ ਸੌਖਾ ਕੰਮ ਹੈ ਜੀ। ਜੇ ਆਪਾਂ ਪੰਜਾਬ ਤੋਂ ਹੀ ਸ਼ੁਰੂ ਕਰ ਲਈਏ ਕਿ ਇੱਥੇ ਅੱਜ ਦੇ ਸਮੇਂ 'ਚ ਇਹ ਬਣ ਗਏ ਬੱਤੀ ਜ਼ਿਲ੍ਹੇ, ਬੱਤੀ ਜ਼ਿਲ੍ਹਿਆਂ 'ਚ ਇਹ ਵੰਡ ਲੈਣ ਕਿ ਇੰਨੀ ਰੇਤੇ ਵਾਲੀ ਜ਼ਮੀਨ ਹੈ, ਇੰਨਾ ਡਾਕਰ ਹੈ, ਇੰਨੇ ਆਏ, ਇੰਨੇ 'ਚ ਝੋਨਾ ਬਜਾਵਾਂਗੇ, ਇੰਨੇ 'ਚ ਆਲੂ ਹੋਣਗੇ, ਇੰਨੇ 'ਚ ਸਰ੍ਹੋਂ ਹੋਊਗੀ, ਉਹ ਤੋਂ ਅੱਗੇ ਆ ਕੇ ਇੰਨੇ 'ਚ ਦਾਲਾਂ ਹੋਇਆ ਕਰਨਗੀਆਂ, ਇੰਨੇ 'ਚ ਹਰ ਹਰ ਹੋਊਗੀ, ਇੰਨੇ 'ਚ ਸਾਰਾ ਇਹ ਵੰਡਿਆ ਜਾਵੇ। ਜੇ ਮੈਂ ਕਹਿਣਾ ਵੀ ਸਾਡੇ ਇਹਨਾਂ ਦੇ ਜਿਵੇਂ ਸਾਡੀਆਂ ਬੀਬੀਆਂ ਸਾਡੇ ਖੇਤਾਂ 'ਚ ਕੰਮ ਕਰਨ ਜਾਂਦੀਆਂ ਨੇ, ਅਸੀਂ ਤਾਂ ਇਹਨਾਂ ਦੇ ਝੋਲੇ ਭਰ ਭਰ ਤੋਰਿਆ ਕਰਾਂ। ਇਹ ਤਾਂ ਤੁਹਾਨੂੰ ਸ਼ਹਿਰ ਵਾਲਿਆਂ ਨੂੰ ਵੀ ਜਿੰਨੇ ਛੋਟੇ ਹੋ, ਅਸੀਂ ਤੁਹਾਡੇ ਨਾਲ ਪਿਆਰ ਨਾਲ ਮਿਲਣ ਆਉਂਦੇ ਹਾਂ। ਪਿਛਲਾ ਸਮਾਂ ਯਾਦ ਕਰੋ ਕਿ ਜਦੋਂ ਸਾਡੇ ਮਾਂ ਪਿਓ ਸਾਨੂੰ ਸਾਗ ਦੇ ਦਿੰਦੇ ਤੋੜ ਕੇ, ਹੋਰ ਚੀਜ਼ਾਂ ਜਿਹੜੀਆਂ ਸਾਡਾ ਗੰਨਾ ਹੋਣਾ, ਗੁੜ ਸ਼ੱਕਰ, ਤੁਹਾਨੂੰ ਕਦੇ ਟਿੱਕੀ ਜਮਾ ਕੇ ਦੇ ਦੇਣੀ ਸ਼ਹਿਰ ਵਾਲਿਆਂ ਨੂੰ, ਤੁਹਾਨੂੰ ਚਾਅ ਚੜ੍ਹਨਾ ਵੀ ਸਾਡਾ ਫਲਾਣੇ ਨਾਲ ਪਿੰਡ 'ਚ ਰਿਸ਼ਤਾ ਵੀ ਉਹ ਸਾਨੂੰ ਦੇ ਕੇ ਜਾਂਦਾ। ਅੱਜ ਕਿੱਥੋਂ ਦੇ ਦਈਏ? ਮਹਿੰਗਾਈ ਉਹ ਇੰਨੀ ਜ਼ਿਆਦਾ ਹੈ ਕਿ ਸਾਡਾ ਆਪਣਾ ਹੀ ਨਹੀਂ ਗੁਜ਼ਾਰਾ ਹੁੰਦਾ। ਉਲਟਾ ਬੈਂਕਾਂ 'ਚ ਅਸੀਂ ਬੰਨ ਤੇ ਸਾਰੇ, ਗਰੀਬ ਤੋਂ ਲੈ ਕੇ ਅਮੀਰ ਤੱਕ, ਅਮੀਰ ਵੱਡਾ ਅਡਾਨੀ ਅੰਬਾਨੀ ਦੀ ਨਹੀਂ ਮੈਂ ਗੱਲ ਕਰ ਰਿਹਾ, ਜਿਹੜਾ ਆਮ ਬੰਦਾ ਹੈ ਉਹ ਇੱਥੇ ਤੱਕ ਬੰਨਤਾ ਕਿ ਲੋਨ ਤੇ ਲੋਨ, ਲੋਨ ਤੇ ਲੋਨ, ਉਹਦੇ 'ਚ ਐਸਾ ਰਗੜਿਆ ਕਿ ਜਦੋਂ ਸਵੇਰੇ ਅੱਖਾਂ ਖੁੱਲ੍ਹਦੀਆਂ ਨੇ ਸਾਨੂੰ ਤਿੰਨ ਚਾਰ ਕਿਸ਼ਤਾਂ ਹਰੇਕ ਨੂੰ ਹਾਜ਼ਰ ਆਵਾਜ਼ ਮਾਰ ਰਹੀਆਂ ਹੁੰਦੀਆਂ ਨੇ। ਉਹਦੇ 'ਚ ਬਿਜਲੀ ਦਾ ਬਿੱਲ ਆ ਜਾਂਦਾ, ਰੋਜ਼ ਬੱਚਿਆਂ ਦੀ ਪੜ੍ਹਾਈ ਆ ਜਾਂਦੀ ਹੈ, ਇਸੇ ਤਰ੍ਹਾਂ ਬਿਮਾਰੀ ਆ ਜਾਂਦੀ ਹੈ, ਜਿਹੜੀ ਅਨੇਕਾਂ ਬਿਮਾਰੀਆਂ ਮਿਲਾਵਟਖੋਰਾਂ ਨੇ ਪੈਦਾ ਕਰੀਆਂ ਹੋਈਆਂ ਨੇ। ਇਹਦੇ ਕਰਕੇ ਇਹਦੇ ਤੇ ਰਾਹਤ ਮਿਲ ਸਕਦੀ ਹੈ, ਸਰਕਾਰਾਂ ਦਾ ਧਿਆਨ ਹੋ।
ਸਰਕਾਰਾਂ ਇੱਕ ਦੂਜੇ ਤੇ ਐਲੀਗੇਸ਼ਨ ਲਗਾਉਂਦੀਆਂ ਕਿ ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ, ਉਹਨਾਂ ਦੇ ਸਮੇਂ 'ਚ ਮਹਿੰਗਾਈ ਸੀ। ਤੁਹਾਨੂੰ ਲੱਗਦਾ ਨਹੀਂ ਕੋਈ ਆਲ ਪਾਰਟੀ ਮੀਟਿੰਗ ਸੱਦ ਕੇ ਮਹਿੰਗਾਈ ਤੇ ਹੱਲ ਕੀਤਾ ਜਾਵੇ?
ਜੇ ਸਰਕਾਰਾਂ ਦੇ ਲੀਡਰ ਇਮਾਨਦਾਰ ਹੋ ਜਾਣ, ਇਮਾਨਦਾਰ ਇਹ ਨਹੀਂ ਵੀ ਪੈਸੇ ਲੈਣੋਂ ਹਟ ਜਾਣ, ਮੇਰੇ ਕਹੇ ਤੋਂ ਨਹੀਂ ਇਹਨਾਂ ਨੇ ਹਟਣਾ, ਲੈ ਲਿਆ ਕਰਨ, ਪਰ ਆਲ ਪਾਰਟੀ ਮੀਟਿੰਗ ਬੁਲਾ ਕੇ ਉਹ 'ਚ ਚਰਚਾ ਕਰਨ, ਜਿਵੇਂ ਮੈਂ ਦੱਸ ਰਿਹਾ ਇਹਦਾ ਹੱਲ ਨਿਕਲਦਾ। ਪਰ ਇਹਨਾਂ ਨੇ ਹੱਲ ਇਸ ਕਰਕੇ ਨਹੀਂ ਕਰਨਾ, ਜਿਹੜਾ ਵਿਚੋਲਾ ਹੈ, ਕਿਸੇ ਕੰਮ ਦਾ ਵੀ ਵਿਚੋਲਾ ਹੋਵੇ, ਉਹ ਦਿੰਦਾ ਵੋਟਾਂ 'ਚ ਮੋਟਾ ਫੰਡ। ਇਹ ਫੰਡ ਦੇ ਕਰਕੇ ਆਹ ਲੋਕਾਂ ਦਾ ਭਲਾ ਨਹੀਂ ਹੋ ਰਿਹਾ। ਉਹਨਾਂ ਨੇ ਇਹਨਾਂ ਲੋਕਾਂ ਦੀ ਨਬਜ ਫੜ ਲਈ ਕਿ ਇਹਨਾਂ ਨੂੰ ਸਮੇਂ ਤੇ ਕਿਸੇ ਨੂੰ ਆਟਾ ਦਾਲ ਤੇ ਲਾ ਲਓ, ਕਿਸੇ ਨੂੰ ਹੋਰ ਕਿਸੇ ਚੀਜ਼ ਤੇ ਲਾ ਲਓ। ਇਹਦੇ ਕਰਕੇ ਅਸੀਂ ਅੱਜ ਸਤਾਏ ਪਏ ਆ। ਜੇ ਦੋ ਚਾਰ ਬੰਦੇ ਪੈਸੇ ਲੈ ਲੈਂਦੇ ਨੇ ਵੋਟਾਂ 'ਚ, ਬਦਨਾਮ ਅਸੀਂ ਸਾਰੇ ਹੋ ਗਏ। ਜਿਹਦੇ ਕਰਕੇ ਇਹ ਵੀ ਨੌਮਰਾਦ ਬਿਮਾਰੀ ਪੰਜਾਬ 'ਚ ਬਾਹਰਲੀਆਂ ਸਟੇਟਾਂ ਤੋਂ ਆ ਗਈ ਹੈ। ਬਹੁਤ ਦੁੱਖ ਨਾਲ ਮੈਨੂੰ ਬੋਲਣਾ ਪਿਆ।
ਜੀ, ਮਹਿੰਗਾਈ ਨੂੰ ਤਾਂ ਦੇਖਦੇ ਕੁੱਲ ਦੁਨੀਆ ਦੇਖਦੀ ਹੈ। ਜਿੰਨੇ ਵੀ ਗਰੀਬ ਅਵਾਮ ਹੈ, ਸਾਰੇ ਲੋਕ ਨੇ, ਉਹ ਮਹਿੰਗਾਈ ਤੋਂ ਇੰਨਾ ਜ਼ਿਆਦਾ ਪੀੜਤ ਨੇ ਕਿ ਨਹੀਂ ਖਰੀਦ ਸਕਦੇ। ਆਮਦਨ ਹੈ ਨਹੀਂ, ਗਰੀਬੀ ਦੇ ਵਿੱਚ ਦਿਹਾੜੀ ਲੋਕਾਂ ਦੀ ਦੇਖੋ ਵੱਧ ਨਹੀਂ ਰਹੀ ਹੈ ਨਾ, ਅਤੇ ਆਮਦਨ ਦੇ ਮੁਤਾਬਕ ਤਾਂ ਅਸੀਂ ਖਰੀਦ ਹੀ ਨਹੀਂ ਸਕਦੇ। ਚਾਲੀ ਪੰਜਾਹ ਰੁਪਏ ਤਾਂ ਧਨੀਏ ਦੀ ਗੁੱਛੀ ਹੈ, ਅਗਰ ਅਸੀਂ ਚਟਣੀ ਕਰਕੇ ਵੀ ਖਾਣਾ ਚਾਹੀਏ। ਪਰ ਅਸੀਂ ਗਰੀਬ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਆ। ਸਾਡੇ ਨਾਲ ਇਹ ਬੀਬੀਆਂ ਭੈਣਾਂ ਨੇ, ਇਹਨਾਂ ਨੂੰ ਹੁਣ ਉਸ ਤਰੀਕੇ ਨਾਲ ਘਰਾਂ 'ਚ ਜਾ ਕੇ, ਪਿੰਡਾਂ 'ਚ ਜਾ ਕੇ ਮੰਗ ਕੇ ਵੀ ਖਾਣਾ ਬਹੁਤ ਮੁਸ਼ਕਿਲ ਹੈ, ਨਹੀਂ ਤਾਂ ਦਾਲ ਸਬਜ਼ੀ ਆਮ ਸੀ। ਹੋਰ ਜਦੋਂ ਪਹਿਲੀਆਂ ਪਾਰਟੀਆਂ ਸੀ, ਉਹਨਾਂ ਨਾਲੋਂ ਜ਼ਿਆਦਾ ਕਿਤੇ ਹੁਣ ਮਹਿੰਗਾਈ ਹੈ। ਹਰ ਡੇਲੀ ਹੋਰ ਹੋਰ ਚੀਜ਼ਾਂ 'ਤੇ ਧਰਨੇ ਲੱਗੇ ਨੇ, ਮਹਿੰਗਾਈ ਕਨੀ ਕੋਈ ਨਹੀਂ ਦੇਖ ਰਿਹਾ। ਐਂ ਪਤਾ ਚੱਲਦਾ ਕਿ ਤੇਲ ਦੀ ਬੋਤਲ ਅੱਜ ਇੰਨੇ ਪੈਸੇ ਵੱਧ ਗਏ ਨੇ, ਜਦੋਂ ਖਰੀਦਣ ਜਾਂਦੇ ਹਾਂ ਬਹੁਤ ਮੁਸ਼ਕਲ ਹੋ ਰਹੀ ਹੈ। ਅਸੀਂ ਬਹੁਤ ਪਰੇਸ਼ਾਨ। ਹਾਂਜੀ ਹਾਂ, ਰਸੋਈ ਦਾ ਬਜਟ ਬਹੁਤ ਜ਼ਿਆਦਾ ਹਿੱਲ ਚੁੱਕਿਆ, ਨਹੀਂ ਖਰੀਦਿਆ ਜਾ ਸਕਦਾ, ਮਹਿੰਗਾਈ।
ਇਹ ਮੰਗ ਪੱਤਰ ਜੀ ਅਕਾਲੀ ਦਲ ਸੁਤੰਤਰ ਵੱਲੋਂ ਜੀ ਮਹਿੰਗਾਈ ਦੇ ਸੰਬੰਧ ਦੇ ਵਿੱਚ ਸੀਗਾ ਤੇ ਉਹ ਅਸੀਂ ਪ੍ਰਸ਼ਾਸਨ ਨੂੰ ਪਹੁੰਚਾ ਦਾਂਗੇ। ਇਹਨਾਂ ਦੀਆਂ ਮੰਗਾਂ ਨੇ, ਉਹ ਪ੍ਰਸ਼ਾਸਨ ਤੱਕ ਪਹੁੰਚਦੀਆਂ ਕਰ ਦਾਂਗੇ।